ਅੱਜ ਦਾ ਵਿਸ਼ਾ ਹੈ, ਸਾਡੀ ਸਿੱਖੀ ਕਿਸ ਪਾਸੇ ਵੱਲ ਜਾ ਰਹੀ ਹੈ। ਦੋਸਤੋ, ਇਸ ਵਾਰ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਵਿੱਚ ਸਪਸ਼ਟ ਹੋ ਗਿਆ ਕਿ ਸਾਡੀ ਸਿੱਖਾਂ ਦੀ ਸੋਚ ਅਜੇ ਇੱਕੋ ਥਾਂ ਤੇ ਅਟਕੀ ਹੋਈ ਹੈ। ਅਸੀਂ ਲੋਕ ਸਭਾ ਦੀਆਂ ਦੋ ਸੀਟਾਂ, ਭਾਵ ਇੱਕ ਫਰੀਦਕੋਟ ਵਾਲੀ ਸੀਟ, ਜਿਸ ਤੇ ਸ਼ਹੀਦ ਬੇਅੰਤ ਸਿੰਘ ਦੇ ਲੜਕੇ ਸਰਬਜੀਤ ਸਿੰਘ ਖਾਲਸਾ ਨੇ ਜਿੱਤੀ ਹੈ, ਅਤੇ ਦੂਸਰੀ ਖਡੂਰ ਸਾਹਿਬ ਵਾਲੀ, ਜਿਸ ਨੂੰ ਅੰਮ੍ਰਿਤਪਾਲ ਸਿੰਘ ਨੇ ਜਿੱਤ ਲਿਆ ਹੈ। ਇਹਨਾਂ ਦੋਵੇਂ ਸੀਟਾਂ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਉਮੀਦਵਾਰਾਂ ਨੂੰ ਜਿਤਾ ਦਿੱਤਾ ਹੈ। ਸਭ ਤੋਂ ਪਹਿਲਾਂ ਆਪਾਂ ਫਰੀਦਕੋਟ ਵਾਲੀ ਸੀਟ ਦੀ ਗੱਲ ਕਰ ਲੈਂਦੇ ਹਾਂ। ਸਰਬਜੀਤ ਸਿੰਘ ਦੇ ਪਿਤਾ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਮਾਰ ਕੇ ਇਸ ਗੱਲ ਦਾ ਬਦਲਾ ਲਿਆ ਸੀ ਕਿ ਉਸਨੇ ਸਾਡੇ ਦਰਬਾਰ ਸਾਹਿਬ ਉੱਤੇ ਹਮਲਾ ਕਰਵਾਇਆ ਸੀ ਅਤੇ ਦਰਬਾਰ ਸਾਹਿਬ ਦੀ ਇਮਾਰਤ ਨੂੰ ਨੁਕਸਾਨ ਪਹੁੰਚਾਇਆ ਸੀ। ਕੀ ਅਸੀਂ ਕਦੇ ਇਹ ਸੋਚਿਆ ਹੈ ਕਿ ਜੇਕਰ ਦਰਬਾਰ ਸਾਹਿਬ ਵਿੱਚ ਹਥਿਆਰ ਹੀ ਇਕੱਠੇ ਨਾ ਕੀਤੇ ਜਾਂਦੇ ਅਤੇ ਇਸ ਜਗ੍ਹਾ ਨੂੰ ਲੜਾਈ ਦਾ ਅੱਡਾ ਨਾ ਬਣਾਇਆ ਜਾਂਦਾ, ਤਾਂ ਕੀ ਫਿਰ ਇਸ ਤਰ੍ਹਾਂ ਦਰਬਾਰ ਸਾਹਿਬ ਦਾ ਨੁਕਸਾਨ ਹੋ ਸਕਦਾ ਸੀ? ਲੜਾਈ ਦੇ ਦੌਰਾਨ ਜੋ ਸੰਗਤਾਂ ਦੀਆਂ ਜਾਨਾਂ ਗਈਆਂ ਸਨ, ਜਿਨ੍ਹਾਂ ਦਾ ਸਾਰਾ ਸਾਰਾ ਪਰਿਵਾਰ ਖਤਮ ਹੋ ਗਿਆ ਸੀ, ਕੀ ਉਹ ਫਿਰ ਵੀ ਨੁਕਸਾਨ ਹੋ ਸਕਦਾ ਸੀ? ਕੀ ਲੋਕਤੰਤਰ ਦੇਸ਼ ਵਿੱਚ ਇੰਨਾ ਗੋਲੀ, ਸਿੱਕਾ ਤੇ ਬਰੂਦ ਇਕੱਠਾ ਕਰਨਾ ਕਾਨੂੰਨ ਇਜਾਜ਼ਤ ਇਜਾਜ਼ਤ ਦਿੰਦਾ ਹੈ? ਕੀ ਅਸੀਂ ਇੰਨੀ ਘੱਟ ਗਿਣਤੀ ਦੇ ਲੋਕ ਸਰਕਾਰਾਂ ਨਾਲ ਟੱਕਰ ਲੈ ਸਕਦੇ ਹਾਂ? ਅਸੀਂ ਦਲੀਲ ਦਿੰਦੇ ਹਾਂ ਕਿ ਸਾਡੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਸਾਨੂੰ ਹਥਿਆਰ ਚੁੱਕਣਾ ਸਿਖਾਇਆ ਹੈ। ਸਾਡੇ ਛੇਵੇਂ ਪਾਤਸ਼ਾਹ ਜੀ ਨੇ ਇਹਨਾਂ ਹਥਿਆਰਾਂ ਨਾਲ ਸਾਡੇ ਹੀ ਦੇਸ਼ ਦੇ ਕਿਸੇ ਬੇਕਸੂਰ ਅਤੇ ਜਾਂ ਖਾਸ ਫਿਰਕੇ ਦੇ ਲੋਕਾਂ ਨੂੰ ਕਦੀ ਵੀ ਨਹੀਂ ਮਾਰਿਆ। ਜੇਕਰ ਮੁਗਲਾਂ ਨਾਲ ਲੜਾਈਆਂ ਲੜੀਆਂ ਸਨ ਤਾਂ ਆਬਾਦੀ ਤੋਂ ਦੂਰ ਜਾ ਕੇ, ਜੰਗਲਾਂ ਵਿੱਚ ਜਾ ਕੇ ਲੜਾਈ ਲੜੀ। ਸਾਡੇ ਛੇਵੇਂ ਪਾਤਸ਼ਾਹ ਜੀ ਜਦ ਦਰਬਾਰ ਸਾਹਿਬ ਵਿੱਚ ਰਹਿ ਰਹੇ ਸਨ ਤਾਂ ਜਦ ਉਹਨਾਂ ਨੂੰ ਇਸ ਗੱਲ ਦੀ ਭਿਣਕ ਲੱਗੀ ਕਿ ਮੁਗਲ ਲੜਾਈ ਵਾਸਤੇ ਚੜ੍ਹਾਈ ਕਰਕੇ ਆ ਰਹੇ ਹਨ, ਤਾਂ ਉਸ ਵਕਤ ਉਹਨਾਂ ਦੀ ਲੜਾ ਲੜਕੀ ਮਾਈ ਵੀਰੋ ਦਾ ਦੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸਨ। ਗੁਰੂ ਜੀ ਨੇ ਰਾਤੋਂ ਰਾਤ ਦਰਬਾਰ ਸਾਹਿਬ ਖਾਲੀ ਕਰਕੇ ਬਾਹਰ ਜੰਗਲ ਵਿੱਚ ਜਾ ਕੇ ਲੜਾਈ ਲੜੀ ਅਤੇ ਜਿੱਤ ਪ੍ਰਾਪਤ ਕੀਤੀ।
ਇਸੇ ਤਰ੍ਹਾਂ ਸਾਡੇ ਦਸਵੇਂ ਪਾਤਸ਼ਾਹ ਜੀ ਨੇ ਵੀ ਵਸੋਂ ਤੋਂ ਦੂਰ ਜਾ ਕੇ ਜੰਗਲਾਂ ਵਿੱਚ ਮੁਗਲਾਂ ਨਾਲ ਟਾਕਰਾ ਕੀਤਾ ਤਾਂ ਕਿ ਕਿਸੇ ਬੇਕਸੂਰ ਆਦਮੀ ਦੀ ਜਾਨ ਨਾ ਚਲੀ ਜਾਵੇ। ਅਸੀਂ ਸਿੱਖ ਭਰਾਵਾਂ ਨੇ ਇਹਨਾਂ ਗੱਲਾਂ ਨੂੰ ਕਦੇ ਵੀ ਆਪਣੇ ਮਨ ਵਿੱਚ ਨਹੀਂ ਵਿਚਾਰਿਆ। ਬਸ ਬਿਨਾਂ ਸੋਚੇ ਸਮਝੇ ਇੱਕ ਦੂਜੇ ਦੀਆਂ ਗੱਲਾਂ ਸੁਣ ਕੇ ਜਾਂ ਕਥਾਵਾਚਕਾਂ ਜਾਂ ਪ੍ਰਚਾਰਕਾਂ ਦੀਆਂ ਗਰਮ-ਗਰਮ ਕਹਾਣੀਆਂ ਸੁਣ ਕੇ ਜਜ਼ਬਾਤੀ ਹੋ ਜਾਂਦੇ ਹਾਂ ਅਤੇ ਇੱਕੋ ਗੱਲ ਦੇ ਮਗਰ ਪੈ ਜਾਂਦੇ ਹਾਂ। ਸਾਡੀ ਬਹਾਦਰੀ ਅਤੇ ਇਮਾਨਦਾਰੀ ਕਰਕੇ ਸਾਡਾ ਪੂਰੀ ਦੁਨੀਆ ਵਿੱਚ ਕਿੱਡਾ ਵੱਡਾ ਵਿਸ਼ਵਾਸ ਬਣਿਆ ਹੋਇਆ ਸੀ। ਸਾਡੇ ਸਿੱਖਾਂ ਨੂੰ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਵਿੱਚ ਕਿੰਨੇ ਵੱਡੇ ਵੱਡੇ ਅਹੁਦੇ ਮਿਲੇ ਹੋਏ ਸਨ, ਪਰ ਅਸੀਂ ਜਜ਼ਬਾਤ ਵਿੱਚ ਆ ਕੇ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਮਾਰ ਦਿੱਤਾ। ਸਿੱਟੇ ਵਜੋਂ ਦਿੱਲੀ ਵਿੱਚ ਦੰਗੇ ਭੜਕ ਗਏ ਅਤੇ ਕਈ ਹਜ਼ਾਰ ਸਿੱਖਾਂ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ। ਸਿੱਖਾਂ ਨੂੰ ਅੱਗਾਂ ਲਾ ਕੇ ਸਾੜ ਦਿੱਤਾ ਗਿਆ। ਅਸੀਂ ਇੱਕ ਆਦਮੀ ਭਾਵ ਇੰਦਰਾ ਗਾਂਧੀ ਨੂੰ ਮਾਰਿਆ ਅਤੇ ਇਸ ਦੇ ਬਦਲੇ ਹਜ਼ਾਰਾਂ ਸਿੱਖਾਂ ਦੀਆਂ ਜਾਨਾਂ ਨੂੰ ਗਵਾ ਲਿਆ। ਸਿੱਖਾਂ ਦੀਆਂ ਅਣ ਅਣਗਿਣਤ ਜਾਨਾਂ ਗਵਾਉਣ ਦੇ ਨਾਲ ਨਾਲ ਅਸੀਂ ਆਪਣਾ ਜੋ ਵਿਸ਼ਵਾਸ ਬਣਿਆ ਹੋਇਆ ਸੀ, ਉਸ ਨੂੰ ਵੀ ਗਵਾ ਲਿਆ ਅਤੇ ਹੁਣ ਸਾਡੇ ਉੱਪਰ ਅੱਗੇ ਵਾਸਤੇ ਕੋਈ ਵੀ ਵਿਸ਼ਵਾਸ ਨਹੀਂ ਕਰੇਗਾ। ਸਾਡੀ ਕਿੰਨੀ ਬਦਕਿਸਮਤੀ ਹੈ ਕਿ ਅਸੀਂ ਆਪਣਾ ਇਤਿਹਾਸ ਭੁੱਲ ਗਏ ਹਾਂ ਅਤੇ ਨਾ ਹੀ ਸਾਡੀ ਅੱਜ ਵਾਲੀ ਪੀੜ੍ਹੀ ਇਤਿਹਾਸ ਪੜ੍ਹਨਾ ਚਾਹੁੰਦੀ ਹੈ। ਬਸ ਅਸੀਂ ਉੱਤੋਂ ਉੱਤੋਂ ਸਿੱਖ ਹੋਣ ਦਾ ਦਿਖਾਵਾ ਕਰਦੇ ਹਾਂ, ਪਰ ਅਸੀਂ ਸਿੱਖੀ ਇਤਿਹਾਸ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਨ ਤੋਂ ਬਿਲਕੁਲ ਸੱਖਣੇ ਹਾਂ ਅਤੇ ਬਹੁਤ ਜਲਦੀ ਜਜ਼ਬਾਤੀ ਹੋ ਜਾਂਦੇ ਹਾਂ। ਦੂਸਰੀ ਗੱਲ ਆਪਾਂ ਅੰਮ੍ਰਿਤਪਾਲ ਦੀ ਵੀ ਕਰ ਲੈਂਦੇ ਹਾਂ। ਭਾਈ ਅੰਮ੍ਰਿਤਪਾਲ ਦੀ ਅੰਮ੍ਰਿਤ ਛਕਾਉਣ ਦੇ ਬਹਾਨੇ ਹਥਿਆਰ ਰੱਖਣ ਨੂੰ ਅੰਮ੍ਰਿਤਪਾਲ ਜੀ ਪ੍ਰਮੋਟ ਕਰਦੇ ਸਨ। ਜੇਲ੍ਹ ਜਾਣ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਚੁੱਕ ਕੇ ਇੱਕ ਵੱਡੇ ਕਾਫਲੇ ਦੇ ਰੂਪ ਵਿੱਚ ਥਾਣੇ ਲੈ ਗਏ। ਜੇਕਰ ਉੱਥੇ ਪੁਲਿਸ ਮੁਲਾਜ਼ਮ ਮੌਕਾ ਨਾ ਵਿਚਾਰਦੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਜਾਣੀ ਸੀ। ਇਹ ਤਾਂ ਪੁਲਿਸ ਅਫਸਰਾਂ ਦੀ ਸਿਆਣਪ ਸੀ ਕਿ ਉਹਨਾਂ ਨੇ ਮੌਕਾ ਸੰਭਾਲ ਲਿਆ ਅਤੇ ਨੁਕਸਾਨ ਹੋਣ ਤੋਂ ਬਚਾ ਲਿਆ।
ਜਿਨ੍ਹਾਂ ਲੋਕਾਂ ਨੇ ਉੱਨੀ ਸੌ ਚੁਰਾਸੀ ਦਾ ਮਾਹੌਲ ਦੇਖਿਆ ਹੈ, ਆਪਣੇ ਪਿੰਡੇ ਉੱਤੇ ਹੰਢਾਇਆ ਹੈ, ਉਹ ਭਲੀ ਭਾਂਤ ਸਮਝ ਸਕਦੇ ਹਨ ਅਤੇ ਉਹ ਲੋਕ ਦੁਬਾਰਾ ਇਸ ਤਰ੍ਹਾਂ ਦੇ ਦਿਨ ਨਹੀਂ ਦੇਖਣਾ ਚਾਹੁੰਦੇ। ਅਸੀਂ ਸਰਕਾਰ ਨਾਲ ਟੱਕਰ ਲੈ ਕੇ ਕਦੇ ਵੀ ਆਪਣੇ ਸੂਬੇ ਨੂੰ ਤਰੱਕੀ ਵੱਲ ਨਹੀਂ ਲਿਜਾ ਸਕਦੇ। ਸਰਕਾਰਾਂ ਦਾ ਵਿਰੋਧ ਕਰਨ ਦਾ ਕੋਈ ਤਰੀਕਾ ਹੁੰਦਾ ਹੈ, ਇਹ ਨਹੀਂ ਕਿ ਹਰ ਇੱਕ ਦੇ ਹੱਥ ਵਿੱਚ ਕਿਰਪਾਨਾਂ, ਗੰਡਾਸੇ ਜਾਂ ਅਸਲਾ ਫੜਾ ਦਿਓ ਅਤੇ ਸਰਕਾਰ ਨਾਲ ਟੱਕਰ ਲੈ ਲਓ। ਇਸ ਤਰ੍ਹਾਂ ਕਰਨ ਨਾਲ ਅਸੀਂ ਪਹਿਲਾਂ ਹੀ ਆਪਣਾ ਬਹੁਤ ਨੁਕਸਾਨ ਕਰਵਾ ਚੁੱਕੇ ਹਾਂ। ਇਕੱਲਾ ਅੰਮ੍ਰਿਤ ਛਕਾਉਣ ਨਾਲ ਕੁਝ ਨਹੀਂ ਬਣੇਗਾ। ਜਿੰਨਾ ਚਿਰ ਸਾਡੇ ਲੋਕਾਂ ਨੂੰ ਗੁਰਬਾਣੀ ਅਰਥਾਂ ਸਮੇਤ ਸਮੇਤ ਸਮਝ ਨਹੀਂ ਆਉਂਦੀ, ਸਾਡੇ ਪਿੰਡਾਂ ਵਿੱਚ ਆ ਕੇ ਸਾਡੇ ਸਿੱਖਾਂ ਨੂੰ ਪੁੱਛ ਲਵੋ, ਉਹਨਾਂ ਨੂੰ ਏਕ ਓਂਕਾਰ ਦੇ ਅਰਥਾਂ ਦਾ ਵੀ ਪਤਾ ਨਹੀਂ। ਜਪਜੀ ਸਾਹਿਬ ਕਿਸ ਗੁਰੂ ਦੀ ਬਾਣੀ ਹੈ, ਕੋਈ ਪਤਾ ਨਹੀਂ। ਸਾਡੇ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਵਿੱਚ ਸਾਡੇ ਕਿੰਨੇ ਗੁਰੂਆਂ ਦੀ ਬਾਣੀ ਹੈ, ਪਚਾਨਵੇਂ ਪਰਸੈਂਟ ਲੋਕਾਂ ਨੂੰ ਪਤਾ ਨਹੀਂ। ਸਿੱਖੀ ਦੇ ਇਤਿਹਾਸ ਤੋਂ ਵੀ ਪਚਾਨਵੇਂ ਪਰਸੈਂਟ ਲੋਕ ਸੱਖਣੇ ਹਨ। ਇਹਨਾਂ ਗਿਆਨ ਤੋਂ ਸੱਖਣੇ ਲੋਕਾਂ ਨੂੰ ਹਥਿਆਰ ਫੜਾ ਕੇ ਦੱਸੋ ਕਿਹੜੀ ਜੰਗ ਲੜਾਉਣੀ ਚਾਹੁੰਦੇ ਹੋ? ਕੀ ਕੈਨੇਡਾ, ਅਮਰੀਕਾ ਤੇ ਜਾਪਾਨ ਵਰਗੇ ਦੇਸ਼ਾਂ ਨੇ ਹਥਿਆਰ ਫੜ ਕੇ ਤਰੱਕੀ ਕੀਤੀ ਹੈ? ਸਾਡੇ ਸਿੱਖ ਭਰਾਵਾਂ ਨੂੰ ਦੁਬਾਰਾ ਤੋਂ ਇਹਨਾਂ ਗੱਲਾਂ 'ਤੇ ਵਿਚਾਰ ਕਰ ਲੈਣੀ ਚਾਹੀਦੀ ਹੈ। ਸਾਨੂੰ ਆਪਣੇ ਗੁਰੂਆਂ ਦੀ ਵਿਚਾਰਧਾਰਾ ਉੱਪਰ ਚੱਲਣਾ ਚਾਹੀਦਾ ਹੈ। ਅਸੀਂ ਪਿੰਡਾਂ ਵਾਲੇ ਸਿੱਖਾਂ ਨੇ ਕਸਮ ਖਾਧੀ ਹੋਈ ਹੈ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿਚਲੀ ਬਾਣੀ ਨੂੰ ਸਮਝਣ ਦੀ ਖੇਚਲ ਨਹੀਂ ਕਰਨੀ, ਸਿੱਖ ਇਤਿਹਾਸ ਨੂੰ ਪੜ੍ਹਨ ਦੀ ਤਕਲੀਫ ਬਿਲਕੁਲ ਨਹੀਂ ਕਰਨੀ। ਬਸ ਅਸੀਂ ਸੱਥਾਂ ਵਿੱਚ ਇਹੋ ਗੱਲਾਂ ਮਾਰਦੇ ਹਾਂ ਕਿ ਕੌਣ ਜਿੱਤ ਗਿਆ, ਧਰਨਾ ਕਿੱਥੇ ਲੱਗਾ ਹੈ, ਅੱਜ ਭਗਵੰਤ ਮਾਨ ਨੇ ਕੀ ਕਿਹਾ ਹੈ, ਅਮਿਤ ਸ਼ਾਹ ਨੇ ਕੀ ਕਿਹਾ ਹੈ, ਕੋਤਰੀ ਕਦੋਂ ਖੁੱਲ੍ਹਣੀ ਹੈ, ਨਗਰ ਕੀਰਤਨ ਕਦੋਂ ਨਿਕਲਣਾ ਹੈ, ਸਾਨੂੰ ਪਰਾਲੀ ਨੂੰ ਅੱਗ ਲਾਉਣ ਤੋਂ ਕੌਣ ਰੋਕ ਸਕਦਾ ਹੈ, ਅਸੀਂ ਰੇਲਾਂ ਰੋਕਾਂਗੇ, ਚੱਕਾ ਜਾਮ ਕਰ ਦਿਆਂਗੇ। ਬਸ ਸੱਥਾਂ ਵਿੱਚ ਆਹ ਗੱਲਾਂ ਚੱਲਦੀਆਂ ਹਨ। ਸੋ ਅਖੀਰ ਵਿੱਚ ਮੈਂ ਤਾਂ ਬਸ ਇਹੋ ਹੀ ਕਹਾਂਗਾ ਕਿ ਅਸੀਂ ਬਿਨਾਂ ਸੋਚੇ ਸਮਝੇ ਜਜ਼ਬਾਤੀ ਨਾ ਹੋਈਏ, ਆਪਣੀ ਸੋਚ ਨੂੰ ਵਧੀਆ ਬਣਾਈਏ, ਵੱਧ ਤੋਂ ਵੱਧ ਗਿਆਨ ਪ੍ਰਾਪਤ ਕਰੀਏ, ਉਹਨਾਂ ਲੋਕਾਂ ਦੀ ਚਾਲ ਨੂੰ ਸਮਝੀਏ ਜਿਹੜੇ ਸਾਡੇ ਦੇਸ਼ ਨੂੰ ਤੋੜਨਾ ਚਾਹੁੰਦੇ ਹਨ, ਕਮਜ਼ੋਰ ਕਰਨਾ ਚਾਹੁੰਦੇ ਹਨ। ਜਿੰਨਾ ਚਿਰ ਸਾਡੀ ਸੋਚ ਚੰਗੀ ਨਹੀਂ ਹੋਵੇਗੀ, ਓਨਾ ਚਿਰ ਅਸੀਂ ਆਪਣੇ ਦੇਸ਼ ਨੂੰ, ਆਪਣੇ ਸੂਬੇ ਨੂੰ ਤਰੱਕੀ ਵੱਲ ਨਹੀਂ ਲਿਜਾ ਸਕਦੇ। ਸੋ ਬੋਲਦੇ ਸਮੇਂ ਮੇਰੇ ਕੋਲੋਂ ਕੋਈ ਭੁੱਲ ਹੋ ਗਈ ਹੋਵੇ ਤਾਂ ਮੁਆਫ ਕਰਨਾ। ਜੇਕਰ ਆਪ ਜੀ ਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਵੀਡੀਓ ਨੂੰ subscribe, ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।